ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀਸੀਟੀਵੀ ਫੁਟੇਜ, ਜਿਸ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰ੍ਹਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ, ਕਤਲ ਦੀ ਵਾਰਦਾਤ ਨੂੰ, ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੇ ਇਸ ਵੇਲੇ ਇੱਕ ਹੋਰ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਹੈ। ਇਸ ਫੁਟੇਜ ਨੂੰ ਵੀ ਇੱਕ ਵਾਰ ਨਜ਼ਰ ਮਾਰ ਲਵੋ, ਦੇਖੋ ਕਿ ਕਿਸ ਤਰ੍ਹਾਂ ਇਸ ਸ਼ਰਾਰਤੀ ਅਨਸਰਾਂ ਨੇ ਚੋਰੀ ਕਰਨ ਦਾ ਇੱਕ ਹੋਰ ਨਵਾਂ ਤਰੀਕਾ ਦੇਖੋ ਕਿ ਚੋਰ ਨੇ ਇੱਕ ਗੱਡੀ ਨੂੰ ਚੋਰੀ ਕਰਨ ਦੇ ਲਈ ਕਿਸ ਤਰ੍ਹਾਂ ਦੀ ਹੱਦ ਪਾਰ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਕਿ ਇੱਕ ਵਿਅਕਤੀ ਹੈ ਜੋ ਗੱਡੀ ਦੇ ਵਿੱਚੋਂ ਉਤਰ ਕੇ ਨੀਚੇ ਇੱਕ ਕੋਰੀਅਰ ਦਫ਼ਤਰ ਦੇ ਵਿੱਚ ਸਮਾਨ ਕੋਰੀਅਰ ਕਰਾਉਣ ਦੇ ਲਈ ਜਾਂਦਾ ਹੈ। ਗੱਡੀ ਤੋਂ ਉਤਰਦਾ ਹੈ ਤੇ ਥੋੜੀ ਹੀ ਦੇਰ ਬਾਅਦ ਪਤਾ ਲੱਗਦਾ ਹੈ ਕਿ ਕੁਝ ਲੁਟੇਰੇ ਆਉਂਦੇ ਨੇ, ਗੱਡੀ ਦੇ ਵਿੱਚ ਬਹਿੰਦੇ ਨੇ ਤੇ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ, ਜਦਕਿ ਗੱਡੀ ਦੇ ਵਿੱਚ ਉਸ ਵਿਅਕਤੀ ਦੀ ਪਤਨੀ ਤੇ ਉਹਦਾ ਬੇਟਾ ਜਿਹੜਾ ਗੱਡੀ ਦੇ ਵਿੱਚ ਬੈਠਾ ਹੋਇਆ ਸੀਗਾ। ਔਰਤ ਅਤੇ ਬੱਚੇ ਦੇ ਸਮੇਤ ਹੀ ਲੁਟੇਰਿਆਂ ਦੇ ਵੱਲੋਂ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਜਦੋਂ ਕੋਰੀਅਰ ਕਰਾਉਣ ਵਾਲਾ ਵਿਅਕਤੀ ਵਾਪਸ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਮੇਰੀ ਗੱਡੀ ਕਿੱਥੇ ਹੈ, ਗੱਡੀ ਦੇ ਵਿੱਚ ਬੈਠਾ ਮੇਰਾ ਪਰਿਵਾਰ ਉਹ ਵੀ ਗਾਇਬ ਹੈ। ਜਦੋਂ ਚੀਕ ਚਿਹਾੜਾ ਪੈਂਦਾ ਹੈ, ਸ਼ੋਰ ਪਾਉਂਦਾ ਹੈ, ਡਰ ਜਾਂਦਾ ਹੈ, ਸਹਿਮ ਦਾ ਮਾਹੌਲ ਬਣ ਜਾਂਦਾ ਹੈ ਤਾਂ ਲੋਕਾਂ ਦੇ ਵੱਲੋਂ ਇਕੱਠੇ ਹੋਏ ਜਾਂਦੇ ਨੇ ਤੇ ਥੋੜੀ ਦੇਰ ਬਾਅਦ ਪਤਾ ਚੱਲਦਾ ਹੈ ਕਿ ਉਹ ਜਿਹੜੇ ਸ਼ਰਾਰਤੀ ਅਨਸਰ ਗੱਡੀ ਲੈ ਕੇ ਗਏ ਸੀ, ਥੋੜੀ ਹੀ ਦੂਰੀ ਤੇ ਉਸ ਦੀ ਪਤਨੀ ਤੇ ਬੱਚੇ ਨੂੰ ਸੜਕ ਤੇ ਉਤਾਰ ਦਿੱਤਾ ਤੇ ਗੱਡੀ ਲੈ ਕੇ ਫਰਾਰ ਹੋ ਗਏ। ਇਸ ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚੋਰਾਂ ਦੇ ਵੱਲੋਂ ਹੱਦ ਪਾਰ ਕਰ ਦਿੱਤੀ ਗਈ ਹੈ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਇਹ ਵੀ ਨਹੀਂ ਸੋਚਦੇ ਕਿ ਅੰਦਰ ਕਿਸੇ ਦਾ ਕੋਈ ਕੀਮਤੀ ਸਮਾਨ ਪਿਆ ਹੈ ਜਾਂ ਫਿਰ ਕੋਈ ਇਨਸਾਨ ਬੈਠਾ ਹੈ। ਉਹਨਾਂ ਨੇ ਉਸ ਚੀਜ਼ ਦਾ ਡਰ ਜਾਂ ਖੌਫ ਨਹੀਂ ਦੇਖਿਆ ਕਿ ਅੰਦਰ ਕੋਈ ਬੈਠਾ ਹੋਇਆ, ਬਲਕਿ ਉਸ ਨੂੰ ਆਪਣੇ ਨਾਲ ਹੀ ਲੈ ਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਜਾਂਚ ਕਰ ਰਹੀ ਹੈ ਤੇ ਸ਼ਹਿਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਾ ਦੀ ਵੀ ਚੈਕਿੰਗ ਕਰ ਰਹੀ ਹੈ।
ਗੱਡੀ ਦੀ ਖੋਹ ਹੋਈ ਹੈਗੀ ਆ।
ਇਹ ਤਾਂ ਹੋਰ ਵਾਰਦਾਤ ਹੈ।
ਗੱਡੀ ਦੀ ਖੋਹ ਹੋਈ ਹੈ ਰਾਤ ਇੱਕ।
ਰਾਤ ਨੂੰ ਗੱਡੀ ਖੋਹੀ।
ਸੀਸੀਟੀਵੀ ਵੀ ਛਾਨੀ ਜਾ ਰਹੀ ਹੈ ਤੁਹਾਡੇ ਕੋਲ, ਕੀ ਸੀ ਸਾਰਾ ਮਾਮਲਾ?
ਉਹਦੇ ਵਿੱਚ ਰਾਤ ਕੇਸ ਰਜਿਸਟਰਡ ਕਰ ਲਿਆ ਤੇ ਅਸੀਂ ਇਹਦੇ ਵਿੱਚ ਜਿਹੜੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ। ਕੋਈ ਕੈਮਰਿਆਂ ਦੇ ਵਿੱਚ ਕੋਈ ਫੋਟੋ ਵੀ ਆਈ ਆ। ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਵਾਂਗੇ।
ਪਰਿਵਾਰ ਨੂੰ ਕਿੱਥੇ ਛੱਡ ਕੇ ਜੀ ਫਿਰ ਉਹ?
ਪਰਿਵਾਰ ਇੱਥੇ ਅੰਮ੍ਰਿਤਸਰ ਰੋਡ ਤੇ ਹੀ ਸੀਗਾ, ਉਹਨਾਂ ਨੂੰ ਛੱਡ ਗਏ ਸੀਗੇ ਤੇ ਗੱਡੀ ਲੈ ਗਏ ਸੀਗੇ ਤੇ ਉਸ ਤੋਂ ਬਾਅਦ ਕੇਸ ਰਜਿਸਟਰ ਕਰਕੇ ਤਫਤੀਸ਼ ਜਾਰੀ ਆ। ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ news.